ਡਿੰਪੀ ਚੰਦਭਾਨ ਜਿਹਨਾਂ ਨੂੰ ਕਹਿੰਦੇ, ਉਹ ਮੇਰੇ ਕਾਲਜ 'ਚ ਸੀਨੀਅਰ ਸੀ।
ਚੰਦਭਾਨ, ਹਾਂਜੀ।
ਮੈਂ ਜਦੋਂ 82 'ਚ ਲੱਗਿਆ ਤਾਂ ਉਹ ਮੈਨੂੰ ਪਹਿਲੇ ਦਿਨ ਹੀ ਮਿਲ ਗਏ ਸੀ ਕਾਲਜ 'ਚ। ਤੇ ਮੁੜ ਕੇ ਕੈਦ ਹੋਈ ਜਦੋਂ, ਉਦੋਂ ਵੀ ਉਹ ਬਠਿੰਡਾ ਜੇਲ੍ਹ 'ਚ ਹੀ ਸੀਗੇ ਬਾਈ। ਫਿਰ ਉਹ ਰਿਹਾ ਹੋਏ ਜਦੋਂ, ਤਾਂ ਉਸ ਦਿਨ ਬੜਾ ਇਕੱਠ ਸੀਗਾ ਬਠਿੰਡਾ ਜੇਲ੍ਹ ਦੇ ਮੂਹਰੇ। ਉਹ ਮੈਂ zora 'ਚ ਸੀਨ ਵੀ ਦਿਖਾਇਆ ਉਵੇਂ ਜਿਵੇਂ ਲਾਭ ਹੀਰੇ ਦਾ ਮੁੜ ਕੇ ਅਖਾੜਾ ਲੱਗਦਾ।
ਹਾਂਜੀ, ਅਖਾੜਾ ਲੱਗਦਾ।
ਇਹਨਾਂ ਦਾ ਪਿੰਡ ਆ ਚੰਦਭਾਨ, ਬਠਿੰਡਾ ਜੈਤੋ ਰੋਡ ਤੇ।
ਹਾਂਜੀ।
ਤੇ ਲੋਕ ਇਹਨਾਂ ਨੂੰ ਲੈਣ ਆਏ ਸੀ ਬਾਈ ਨੂੰ ਲੱਖਾਂ ਦੀ ਗਿਣਤੀ 'ਚ। ਉਹਦੇ 'ਚ ਲੀਡਰ ਵੀ ਸੀਗੇ, ਅਕਾਲੀ ਲੀਡਰ ਵੀ ਸੀਗੇ, ਕਾਂਗਰਸੀ ਲੀਡਰ ਵੀ ਸੀਗੇ।
ਐਨੀ
ਐਡੀ ਮਤਲਬ ਚੜ੍ਹਤ ਸੀ। ਤੇ ਮੈਂ ਉੱਥੋਂ ਦੀ ਲੰਘਿਆ ਤੇ ਮੈਂ ਭੀੜ ਜਦੋਂ ਖੜੀ ਤੇ ਮੈਂ ਸਕੂਟਰ ਤੇ ਲੰਘਿਆ ਤੇ ਮੈਂ ਖੜਾ ਲਿਆ ਸਕੂਟਰ। ਮੈਂ ਕਿਹਾ ਕੀ ਹੋ ਗਿਆ? ਮੈਨੂੰ ਕਹਿੰਦੇ ਤੈਨੂੰ ਨਹੀਂ ਪਤਾ? ਕਹਿੰਦੇ ਅੱਜ ਡਿੰਪੀ ਬਾਈ ਰਿਹਾ ਹੋ ਰਿਹਾ। ਉਹ ਇੱਕ ਲਾਈਨ ਨੇ ਮੇਰੇ ਤੋਂ ਫਿਰ zora ਲਿਖਵਾਈ ਵੀ ਡਿੰਪੀ ਬਾਈ ਰਿਹਾ ਹੋ ਰਿਹਾ, ਵੀ ਡਿੰਪੀ ਬਾਈ ਕਿਵੇਂ ਬਣਿਆ।
ਫਿਰ ਉਹ 'ਤੇ ਖੋਜ ਕੀਤੀ,
ਫਿਰ ਉਹ ਸਾਰੀ ਗੱਲ ਉਹਦੇ 'ਚ ਬਾਈ ਵਾਲੀਆਂ ਗੱਲਾਂ ਮਤਲਬ ਸਾਰੀਆਂ ਡਿੰਪੀ ਦੀਆਂ ਵੀ ਮੇਰੀਆਂ ਜਿਹੜੀਆਂ ਉਹ ਸੱਚ ਨਹੀਂ ਸੀ, ਮਤਲਬ ਦੋਨੇ ਚੀਜ਼ਾਂ ਸੀ, ਸੱਚੀਆਂ ਗੱਲਾਂ ਵੀ ਸੀਗੀਆਂ, ਇਮੈਜੀਨੇਸ਼ਨ ਵੀ ਸੀਗਾ, ਦੋਨੇ ਚੀਜ਼ਾਂ ਕੀਤੀਆਂ ਮੈਂ। ਡਿੰਪੀ ਹੋਰ ਕਲਾਸ ਦਾ ਸੀ, zora ਹੋਰ ਕਲਾਸ ਦਾ ਸੀ। ਡਿੰਪੀ ਚੰਗੇ ਤਕੜੇ ਸਰਦਾਰਾਂ ਦਾ ਸੀ, zora ਇੱਕ ਬਹੁਤ ਗਰੀਬ ਪਰਿਵਾਰ ਚੋਂ ਨਿਕਲਦਾ। ਉਹ ਫਿਰ ਮੈਂ ਇੱਕ ਕਹਾਣੀ ਕਹਿਣੀ ਸੀ ਪੰਜਾਬ ਦੇ ਪੋਲਿਟਿਕਸ, ਪੰਜਾਬ ਦਾ ਪੁਲਿਸ ਤੰਤਰ, ਪੰਜਾਬ ਦਾ ਗੈਂਗਸਟਰਵਾਦ, ਇਹਦੇ ਤੇ। ਤੋਂ ਮੈਂ 3-4 ਮਤਲਬ ਉਹਦੇ ਐਪੀਸੋਡ ਬਣਾਉਣੇ ਚਾਹੁੰਦਾ ਸੀਗਾ। ਤੇ ਉਹ ਤੇ ਮੇਰੀ ਬੜੀ ਮਿਹਨਤ ਸੀ, ਕਿਉਂਕਿ ਮੈਂ ਉਹਨਾਂ ਲੋਕਾਂ ਨੂੰ ਤਕਰੀਬਨ ਸਾਰਿਆਂ ਨੂੰ ਜਾਣਦਾ, ਹਾਂ, ਉਹ ਨੇੜਿਓਂ ਦੇਖਿਆ, ਮੈਂ ਉਹਨਾਂ ਨੂੰ ਜਾਣਦਾ ਵੀ ਹਾਂ।
ਨੇੜਿਓਂ ਦੇਖਿਆ।
ਗੈਂਗਸਟਰ ਵੀ ਜਿਨ੍ਹਾਂ ਨੂੰ ਕਿਹਾ ਜਾਂਦਾ ਜਾਂ ਜਿਨ੍ਹਾਂ ਨੂੰ ਜਿਹੜੇ ਰਾਜਨੇਤਾ ਨੇ ਉਹਨਾਂ ਨੂੰ ਵੀ, ਪੁਲਿਸ ਵਾਲੇ ਵੀ, ਬਹੁਤ ਕੁਛ ਉਹ ਪੰਜਾਬ ਦੇ ਬਾਰੇ ਮੈਂ ਬਹੁਤ ਕੁਛ ਮਤਲਬ ਮੇਰੇ ਮਨ 'ਚ ਸੀਗਾ। ਉਹ ਫਿਰ ਮੈਂ ਸਕ੍ਰਿਪਟ ਲੈ ਕੇ ਜਦੋਂ ਮੈਂ ਪਹਿਲੀ ਵਾਰੀ ਇਹ ਸੋਚਿਆ ਕਿ ਮੈਂ ਯਾਰ ਫਿਲਮ ਹੁਣ ਕਰਨੀ ਹੈ ਡਾਇਰੈਕਟ, ਤਾਂ ਮੈਂ ਜਿੱਦਾਂ ਦੀਆਂ ਫਿਲਮਾਂ ਬਣਾਉਣੀਆਂ ਚਾਹੁੰਦਾ ਸੀ ਉੱਦਾਂ ਦੀਆਂ ਫਿਲਮਾਂ ਪੰਜਾਬ 'ਚ ਬਣਦੀਆਂ ਨਹੀਂ ਸੀ।
ਬਣਦੀਆਂ ਨਹੀਂ ਸੀ।
ਪਹਿਲਾਂ ਮੈਂ ਸ਼ਾਰਟ ਫਿਲਮਾਂ ਬਣਾਈਆਂ, ਖੂਨ ਬਣਾਈ, ਸੁੱਤਾ ਨਾਗ ਬਣਾਈ। ਤੇ ਉਹ ਮੇਰੇ ਬਾਪੂ ਜੀ ਨੇ ਮੈਨੂੰ ਕਹਾਣੀਆਂ ਦਿੱਤੀਆਂ ਸੀਗੀਆਂ ਸ਼ਾਰਟ, ਇੱਕ ਰਾਮ ਸਰੂਪ ਅਣਖੀ ਦੀ ਕਹਾਣੀ ਸੀਗੀ, ਇੱਕ ਗੁਰਬਚਨ ਸਿੰਘ ਭੁੱਲਰ ਹੋਰਾਂ ਦੀ ਕਹਾਣੀ ਸੀ। ਉਦੋਂ ਬਾਅਦ ਮੈਂ ਫਿਲਮਾਂ ਦੇ ਗਾਣੇ ਲਿਖੇ। ਫਿਰ ਇੱਕ ਕੁੜੀ ਪੰਜਾਬ ਦੀ ਦੇ ਜਦੋਂ ਅਮਰਿੰਦਰ ਹੀਰੋ ਬਣਿਆ, ਰਾਜ ਬਰਾੜ ਦੀ ਫਿਲਮ ਸੀ, ਗੁਰਦਾਸ ਭਾਜੀ ਦੀ ਫਿਲਮ ਸੀ ਯਾਰੀਆਂ। ਫਿਰ ਐ ਸਕ੍ਰਿਪਟ ਦੇ ਵਿੱਚ ਕੰਮ ਕੀਤਾ ਕੁਲਜਿੰਦਰ ਸਿੱਧੂ ਦੀ ਯੋਧਾ। ਐਂ ਕਰਦੇ ਕਰਦੇ ਫਿਰ ਮੈਂ ਕਿਹਾ ਵੀ ਹੁਣ ਮੈਂ ਡਾਇਰੈਕਟਰ ਬਣਨਾ, ਤਾਂ ਮੈਂ ਫਿਰ zora ਦੀ ਸਕ੍ਰਿਪਟ ਹੀ ਸਿਲੈਕਟ ਕੀਤੀ ਕਿ ਆਹ ਸਕ੍ਰਿਪਟ ਤੇ ਫਿਲਮ ਬਣਾਉਣੀ ਆ। ਉਹਨੂੰ ਫਿਰ ਮੈਂ ਰੀਰਾਈਟ ਕਰਕੇ ਫਾਈਨਲ ਕਰਕੇ ਫਿਰ ਮੈਂ ਘਰੋਂ ਨਿਕਲ ਪਿਆ। ਬੜੇ ਬੰਦਿਆਂ ਨੂੰ ਸੁਣਾਈ ਉਹ, ਮੈਂ ਜਿੰਮੀ ਸ਼ੇਰਗਿੱਲ ਨੂੰ ਵੀ ਸੁਣਾਈ, ਕਰਤਾਰ ਚੀਮਾ ਨੂੰ ਸੁਣਾਈ, ਰਾਜ ਸਿੰਘ ਝਿੰਜਰ ਨੂੰ ਸੁਣਾਈ, ਆਪਣਾ ਆਰੀਆ ਬੱਬਰ ਨੂੰ ਸੁਣਾਈ ਤੇ ਗਿੱਪੀ ਗਰੇਵਾਲ ਨੂੰ ਸੁਣਾਈ, ਸਾਰਿਆਂ ਨੂੰ ਸੁਣਾਈ, ਸਭ ਨੂੰ ਬਹੁਤ ਪਸੰਦ ਆਉਂਦੀ ਸੀ।
ਕਹਾਣੀ ਵਧੀਆ ਪਸੰਦ ਤਾਂ ਆਣੀ ਸੀ।
ਮੈਂ ਆਪ ਹੀ ਨਹੀਂ ਸੀ ਜਾਂਦਾ ਉਹਨਾਂ ਕੋਲੇ ਮੁੜ ਕੇ। ਮੇਰੇ ਮਨ 'ਚ ਹੀ ਐਂ ਆ ਜਾਂਦਾ ਵੀ ਨਹੀਂ ਯਾਰ, ਹਲੇ ਕਸਰ ਹੈ, ਇਹ ਬੰਦੇ ਨਾ ਉਹ ਬੰਦਾ ਚਾਹੀਦਾ ਜਿਹਨੂੰ ਫਿਲਮ ਤੋਂ ਬਾਅਦ zora ਹੀ ਕਹਿਣ ਲੋਕ।
ਇਹਨਾਂ ਦੀ ਬਣੀ ਬਣਾਈ ਇਮੇਜ।
ਹਾਂ, ਇਹਨਾਂ ਦੀਆਂ ਬਣੀਆਂ ਹੋਈਆਂ ਇਮੇਜਾਂ ਨੇ। ਫਿਰ ਮੈਂ ਐਂ ਕਰਦੇ ਕਰਦੇ ਰਮਤਾ ਜੋਗੀ ਦਾ ਟ੍ਰੇਲਰ ਆ ਗਿਆ। ਦੀਪ ਸੀਗਾ ਤਾਂ ਬਠਿੰਡੇ ਦਾ ਹੀ, ਪਰ ਮੈਨੂੰ ਨਹੀਂ ਸੀ ਪਤਾ ਵੀ ਦੀਪ 12-13 ਸਾਲ ਦਾ ਬੰਬੇ ਸੀ। ਫਿਰ ਮੈਂ ਉਹਨੂੰ ਇੱਥੇ ਹੀ ਮਿਲਿਆ ਚੰਡੀਗੜ੍ਹ JW Marriott 'ਚ। 10 ਮਿੰਟਾਂ 'ਚ ਹੀ ਸਾਡੀ ਗੱਲ ਫਾਈਨਲ ਹੋ ਗਈ। ਮੈਂ ਕਿਹਾ ਵੀ ਫਿਲਮ ਦਾ ਨਾਂ zora 10 ਨੰਬਰੀ ਆ ਆਏ ਆਏ। ਪਹਿਲਾਂ ਤਾਂ ਉਹਨੇ ਮੈਨੂੰ ਕਿਹਾ, ਕਹਿੰਦਾ ਜੀ ਮੈਂ ਵੀ ਬਠਿੰਡੇ ਦਾ ਹੀ ਹਾਂ। ਫਿਰ ਉਹਨੇ ਮੈਨੂੰ ਇਹ ਦੱਸਿਆ ਵੀ ਵਿਧੀ ਸਿੰਘ ਮੇਰਾ ਚਾਚਾ, ਕਿਉਂਕਿ ਵਿਧੀ ਸਿੰਘ ਮੇਰਾ ਕਾਲਜ 'ਚ ਸੀਨੀਅਰ ਸੀ। ਫਿਰ ਉਹਦੇ ਤਾਏ ਦਾ ਮੁੰਡਾ ਮੁੱਖਾ ਬਾਈ, ਉਹ ਸਾਰਿਆਂ ਨੂੰ ਮੈਂ ਜਾਣਦਾ ਸੀ।
ਘਰ ਵਾਲੀ ਇਹ ਗੱਲ ਹੋ ਗਈ ਫਿਰ ਤਾਂ।
ਪਰ ਦੀਪ ਮੈਨੂੰ ਨਹੀਂ ਸੀ ਜਾਣਦਾ ਉਸ ਟਾਈਮ ਕਿ ਅਮਰਦੀਪ ਕੋਈ ਲੇਖਕ ਆ ਜਾਂ ਕੀ, ਕਿਉਂਕਿ ਉਹ ਤਾਂ 12-13 ਸਾਲ ਤੋਂ ਬੰਬੇ ਸੀ ਤੇ ਇੱਕ ਉਹ ਸੀ ਵੀ ਅੰਗਰੇਜ਼ਾਂ ਵਰਗਾ, ਉਹਨੂੰ ਪੰਜਾਬੀ ਪੰਜਾਬੀ ਦੀ ਤਾਂ ਸਮਝ ਹੀ ਨਹੀਂ ਸੀ, ਕਲਚਰ ਦੀ, ਉਹ ਤਾਂ ਅੰਗਰੇਜ਼ ਹੀ ਸੀ, ਪੜ੍ਹਿਆ ਵੀ ਉਹ ਬਾਹਰ ਸਾਰਾ ਕੁਝ ਉਹਨੇ। ਤੇ ਫਿਰ ਉਹ ਮਹੀਨੇ ਕੁ ਬਾਅਦ ਮੈਨੂੰ ਮਿਲਣ ਆਇਆ ਬਠਿੰਡੇ। ਉਦੋਂ ਮੇਰੇ ਬਾਰੇ ਸਾਰਾ ਪਤਾ ਕਰਕੇ ਆਇਆ, ਉੱਤਰਦੇ ਸਾਰ ਹੀ ਹੱਥ ਜੋੜ ਕੇ ਮੈਨੂੰ ਕਹਿੰਦਾ ਸੌਰੀ ਸਰ, ਤੁਸੀਂ ਤਾਂ ਬਹੁਤ ਵੱਡੇ ਬੰਦੇ ਹੋ, ਮੈਨੂੰ ਪਤਾ ਨਹੀਂ ਸੀਗਾ ਜੀ, ਪਰ ਹੁਣ ਮੈਂ ਪਤਾ ਕਰਕੇ ਆਇਆ ਸਾਰਾ ਕੁਝ, ਆਪਾਂ ਫਿਲਮ ਕਰਾਂਗੇ।
ਇਹ ਵੀ ਉਹਦੀ ਜਗਿਆਸੂ ਬਿਰਤੀ ਸੀ ਵੀ ਹੈ ਨਾ, ਉਹਨੇ ਮਿਲਣ ਤੋਂ ਅੱਗੇ ਹੈ ਨਾ ਵੀ ਸਾਰਾ ਸਟੱਡੀ ਕਰਕੇ ਆਇਆ।
ਬਹੁਤ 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 ਜ਼ਿਆਦਾ। ਉਹ ਯਾਰ ਇੰਨਾ ਸਿਆਣਾ ਸੀ ਨਾ, ਉਹ ਇੰਨੀ ਮਿਹਨਤ ਕਰਦਾ ਸੀ, ਉਹ ਇੱਕ ਗੱਲ ਭੁੱਲਦਾ ਨਹੀਂ ਸੀ ਜਿਹੜੀ ਇੱਕ ਗੱਲ ਕਹਿਤੀ ਨਾ।
ਹੂੰ
ਜਿਵੇਂ ਹੁਣ ਮੈਂ ਉਹਨੂੰ ਇੱਕ ਵਾਰੀ ਕਹਿ ਦਿੰਦਾ ਵੀ ਯਾਰ ਡਾਇਲਾਗ ਆ ਕੇ ਉਹ ਐਂ ਬੋਲੂਗਾ, ਫਰਜ਼ ਕਰੋ ਮੈਂ ਮਹੀਨੇ ਬਾਅਦ ਉਹ ਡਾਇਲਾਗ ਕਿਤੇ ਸੁਣਾਉਂਦਾ ਤੇ ਇੱਕ ਸ਼ਬਦ ਬਦਲ ਜਾਂਦਾ ਉਹਦਾ, ਤਾਂ ਉਹਨੇ ਮੈਨੂੰ ਉਦੋਂ ਹੀ ਕਹਿਣਾ ਸਰ ਉਦੋਂ ਤਾਂ ਤੁਸੀਂ ਮੈਨੂੰ ਐਂ ਸੁਣਾਇਆ ਸੀ।
ਹੂੰ
ਮਤਲਬ ਇੰਨਾ ਯਾਦ ਰੱਖਦਾ ਸੀ ਉਹ ਗੱਲ ਨੂੰ।
ਤੇ ਮੈਨੂੰ ਇਹ ਗੱਲ ਦੀ ਸਮਝ ਸੀਗੀ ਕਿ ਦੀਪ ਦਾ ਕਰੈਕਟਰ ਆਪਾਂ ਜਿਵੇਂ ਐਸਟੈਬਲਿਸ਼ ਕਰਨਾ, ਤਾਂ ਇਹਦੇ ਮੂੰਹੋਂ ਇਹ ਗੱਲਾਂ ਕਹਾਉਣੀਆਂ ਬਹੁਤ ਜ਼ਰੂਰੀ ਨੇ ਕਿ ਸ਼ਹਿਰ ਦੀ ਹਵਾ ਕੀ ਕਹਿੰਦੀ ਹੈ ਬਾਈ, ਹਨਾ, ਜਾਂ ਭੱਜਣ ਵਾਲੇ ਨੂੰ, ਕਿ ਇੱਕ ਕਰੈਕਟਰ ਦੀ ਡੈਪਥ ਤੇ ਉਹਦੀ ਇੱਕ ਉਚਾਈ, ਦੋਨੇ ਚੀਜ਼ਾਂ ਹੀ ਬਹੁਤ ਜ਼ਰੂਰੀ ਨੇ।
ਹੂੰ। ਦੋਨੇ ਚੀਜ਼ਾਂ
ਉਹ ਕਰੈਕਟਰ ਦਾ ਇੰਨਾ ਪ੍ਰਭਾਵ ਪਿਆ ਦੀਪ ਤੇ ਕਿ ਦੀਪ ਫਿਲਮ ਤੋਂ ਬਾਅਦ ਵੀ ਜ਼ੋਰਾ ਹੀ ਰਿਹਾ। ਉਹ ਜੋ ਲੜਾਈ ਲੜ ਰਿਹਾ ਸੀ ਕਿਸਾਨ ਅੰਦੋਲਨ 'ਚ ਵੀ, ਕਿਤੇ ਵੀ, ਉਹ ਜ਼ੋਰਾ ਉਹਦੇ ਚੋਂ ਨਿਕਲਿਆ ਨਹੀਂ ਫਿਰ।
ਨਿਕਲਿਆ ਨਹੀਂ।
ਮੇਰੀ ਪਰਮਾਤਮਾ ਨੇ ਇੰਨੀ ਇੱਜ਼ਤ ਰੱਖ ਲਈ ਕਿ ਮੈਂ ਉਹਨੂੰ ਕਿਹਾ ਸੀ ਕਿ ਤੈਨੂੰ ਇਦੋਂ ਬਾਅਦ ਲੋਕ ਜ਼ੋਰਾ ਹੀ ਕਿਹਾ ਕਰਨਗੇ। ਉਹ ਉਵੇਂ ਹੀ ਹੋਇਆ। ਲੋਕ ਉਹਨੂੰ ਅੱਜ ਵੀ ਜ਼ੋਰਾ ਕਰਕੇ ਯਾਦ ਕਰਦੇ ਨੇ। ਜਿੰਨਾ ਚਿਰ ਉਹ ਕਿਸਾਨ ਅੰਦੋਲਨ 'ਚ ਨਹੀਂ ਸੀ ਬੈਠਾ, ਓਨਾ ਚਿਰ ਕੋਈ ਉਹਦਾ ਨਾਂ ਦੀਪ ਸਿੱਧੂ ਨਹੀਂ ਸੀ ਜਾਣਦਾ।
ਹਾਂਜੀ।
ਇਸ ਕਰਕੇ ਫਿਰ ਮੇਰੀ ਇੱਕ ਤਰ੍ਹਾਂ ਦੀ ਖੁਸ਼ਕਿਸਮਤੀ ਸੀ ਕਿ ਧਰਮਿੰਦਰ ਜਿਹੜੇ ਸ਼ੋਲੇ ਦੇ ਵੀ ਹੀਰੋ ਸੀਗੇ, ਉਹ ਹਾਂ, ਤੇ ਉਹ ਮੇਰੀ ਫਿਲਮ 'ਚ ਵੀ ਉਹਨਾਂ ਨੇ ਕੰਮ ਕੀਤਾ।
ਜਿਹੜੀ ਪਹਿਲੀ ਫਿਲਮ ਤੁਸੀਂ ਦੇਖ ਕੇ ਸੁਪਨਾ ਲਿਆ,
ਉਹ ਬੜਾ ਮਤਲਬ ਉਹ ਕੁਦਰਤ ਨੇ ਇੱਕ, ਜਿਹਨੂੰ ਕਹਿੰਦੇ ਹੁੰਦੇ ਆ ਵੀ ਇੱਕ ਖੇਡ ਰਚਾਈ ਸੀ, ਉਹ ਸਾਰੀ ਕੁਝ ਉਵੇਂ ਹੀ ਜਿਵੇਂ ਕੁਦਰਤ ਚਾਹੁੰਦੀ ਸੀ ਉਵੇਂ ਹੀ ਹੋਇਆ ਉਹ ਸਾਰਾ ਕੁਝ।
ਖੇਡ ਰਚਾਇਆ। ਕੋਈ ਨਹੀਂ ਬਾਈ ਜੀ, ਅਸੀਂ ਤੁਹਾਡਾ ਦੁੱਖ ਸਮਝ ਸਕਦੇ ਹਾਂ।
ਹਾਂਜੀ
ਤੁਹਾਡਾ ਇਕੱਲਿਆਂ ਦਾ ਦੁੱਖ ਨਹੀਂ, ਸਾਰੇ ਪੰਜਾਬ ਦਾ ਹੀ ਦੁੱਖ ਹੈ।
ਹਾਂ ਜੀ, ਬਸ ਕੀ ਕਰੀਏ। ਹੋ ਹੋ
ਉਸ ਦਿਨ ਲੋਕਾਂ ਦੇ ਭਾਦੇ ਤਾਂ ਇੱਕ ਬੰਦਾ ਗਿਆ ਦੁਨੀਆ ਤੋਂ, ਪਰ ਤੁਹਾਡੇ ਭਾਦੇ ਦੋ ਬੰਦੇ ਗਏ।
ਮੈਂ ਇਹੀ ਕਹਿਣਾ ਹੁੰਦਾ ਕਿ ਲੋਕਾਂ ਲਈ ਦੀਪ ਗਿਆ, ਮੇਰੇ ਲਈ ਦੀਪ ਵੀ ਗਿਆ, ਜੋਰਾ ਵੀ ਗਿਆ।
ਅੱਛਾ ਬਾਈ, ਸ਼ੂਟਿੰਗ ਦੌਰਾਨ ਡਾਇਰੈਕਟਰ ਕੈਪਟਨ ਆਫ the ship ਹੁੰਦਾ, ਅਦਾਕਾਰ ਨੂੰ ਉਹਦੇ ਹਿਸਾਬ ਨਾਲ ਚੱਲਣਾ ਪੈਂਦਾ, ਅਤੇ ਦੀਪ ਬਾਈ ਥੋੜ੍ਹਾ ਜਿਹਾ ਅੜਬ ਸੁਭਾਅ ਦੇ, ਕਦੇ ਕਿਸੇ ਗੱਲ ਨੂੰ ਲੈ ਕੇ ਕੋਈ ਮਾੜਾ ਮੋਟਾ ਮਨ ਮੁਟਾਵ ਹੋਇਆ?
ਨਹੀਂ ਨਹੀਂ, ਦੀਪ ਮੇਰੀ ਬਹੁਤ ਇੱਜ਼ਤ ਕਰਦਾ ਸੀ। ਉਹ ਅੜਬ ਸੁਭਾਅ ਦਾ ਤਾਂ ਸੀਗਾ, ਪਰ ਉਹਨੂੰ ਇਹ ਗੱਲ ਪਤਾ ਸੀ ਵੀ ਕਿਹੜਾ ਬੰਦਾ ਕਿਸ ਲੈਵਲ ਦਾ, ਕਿਸ ਬੰਦੇ ਨੂੰ ਕਿੰਨੀ ਇੱਜ਼ਤ ਦੇਣੀ ਆ, ਕਿਸ ਬੰਦੇ ਨੂੰ ਕਿੰਨਾ ਪਿਆਰ ਕਰਨਾ। ਪਹਿਲੀ ਗੱਲ ਤਾਂ ਇਹ ਕਿ ਜਦੋਂ ਉਹਨੇ ਮੈਨੂੰ ਕਿਹਾ ਕਿ ਬਜਟ ਬਣਾਓ ਫਿਲਮ ਦਾ, ਮੈਂ ਬਜਟ ਬਣਾ ਕੇ ਦੇਤਾ ਤੇ ਉਹਦੇ 'ਚ ਮੈਂ ਆਪਦੇ ਪੈਸੇ ਨਾ ਲਾਏ ਐਜ਼ ਰਾਈਟਰ ਡਾਇਰੈਕਟਰ।
ਐਜ
ਮੈਨੂੰ ਕਹਿੰਦਾ ਜੀ ਤੁਸੀਂ ਆਪਦੇ ਨਹੀਂ ਲਾਏ। ਮੈਂ ਕਿਹਾ ਯਾਰ ਤੇਰੀ ਇੱਕ ਤਾਂ ਹੁਣੇ ਫਿਲਮ ਫਲਾਪ ਹੋ ਕੇ ਹਟੀ ਆ, ਰਮਤਾ ਜਾਊਗੀ, ਉਹਦੇ ਤੇ ਤੇਰੇ ਪੈਸੇ ਲੱਗ ਗਏ, ਫਿਰ ਜ਼ੋਰਾ ਤੇ ਵੀ ਬਹੁਤ ਪੈਸੇ ਲੱਗਣਗੇ, ਪੈਸੇ ਦੀ ਲੋੜ ਆ ਮੈਨੂੰ, ਪਰ ਯਾਰ ਮੈਂ ਹਲੇ ਨਹੀਂ ਲੈਣੇ ਤੇਥੋਂ, ਤੂੰ ਫਿਲਮ ਬਣਾ ਉਵੇਂ ਜਿਵੇਂ ਮੈਂ ਬਣਾਉਣੀ ਚਾਹੁੰਦਾ, ਕਿਉਂਕਿ ਮੈਂ ਕੈਮਰਾਮੈਨ, ਐਕਸ਼ਨ ਡਾਇਰੈਕਟਰ ਸਾਰੇ ਬਹੁਤ ਵਧੀਆ ਲੈਣੇ ਸੀਗੇ, ਉਹ ਨਹੀਂ ਸੀ ਲੈਣੇ ਜਿਹੜੇ ਆਮ ਪੰਜਾਬੀ ਵਾਲੇ ਨਹੀਂ ਸੀ ਲੈਣੇ।
ਟੈਕਨੀਕਲੀ ਸਾਊਂਡ ਬੰਦੇ ਜਿਹੜੇ।
ਮੈਂ ਤਾਂ ਹਿੰਦੀ 'ਚ ਜਿਨ੍ਹਾਂ ਨੇ ਕੰਮ ਕਰ ਰਹੇ ਸੀ ਜਿਹੜੇ A1 technician ਸੀਗੇ ਜਿਹੜੇ ਉਹ ਲਏ ਹਨਾ। ਤੇ ਮੈਂ ਕਿਹਾ ਯਾਰ ਉਦੋਂ ਨਾ ਤੂੰ ਕਹੀਂ ਵੀ ਪੈਸੇ ਘੱਟ ਗਏ, ਇਸ ਕਰਕੇ ਮੈਨੂੰ ਤੂੰ ਨਾ ਰਹਿਣ ਦੇ।
ਹਾਂਜੀ
ਇਹ ਗੱਲ ਦਾ ਦੀਪ ਤੇ ਬਹੁਤ ਜ਼ਿਆਦਾ ਅਸਰ ਹੋਇਆ ਕਿ ਯਾਰ 2 ਮਹੀਨੇ ਹੋਏ ਸੀ ਅਸੀਂ ਸਾਨੂੰ ਮਿਲਿਆ ਨੂੰ, ਮੈਂ ਬੰਬੇ ਚਲਾ ਗਿਆ ਸੀ, ਕਿ ਯਾਰ ਇਹ ਬੰਦੇ ਦੀ ਕਮਿਟਮੈਂਟ ਕਿੰਨੀ ਆ ਸਿਨੇਮੇ ਦੇ ਨਾਲ।
ਹਾਂਜੀ, ਆਪਣੇ ਕੰਮ ਪ੍ਰਤੀ ਕਿੰਨਾ ਸਮਰਪਿਤ ਹੈ।
ਹਾਂ ਵੀ ਕੰਮ ਹੋਣਾ ਚਾਹੀਦਾ, ਪੈਸੇ ਦੀ ਕੋਈ ਗੱਲ ਨਹੀਂ। ਦੀਪ ਮੈਨੂੰ ਕਹਿੰਦਾ ਫਿਰ ਠੀਕ ਹੈ ਸਰ, ਤੁਹਾਡਾ ਨਾਂ ਐਜ਼ ਏ ਪ੍ਰੋਡਿਊਸਰ ਵੀ ਪਾਵਾਂਗੇ। ਮੈਂ ਕਿਹਾ ਨਹੀਂ, ਐਜ਼ ਪ੍ਰੋਡਿਊਸਰ ਨਾ ਪਾਈ ਯਾਰ, ਪ੍ਰੋਡਿਊਸਰ ਤਾਂ ਮੈਨੂੰ ਨਾ ਹੋਰ ਹੀ ਸੇਠ ਜਿਹਾ ਲੱਗਦਾ, ਤੇ ਮੈਂ ਸੇਠ ਜਿਹਾ ਨਹੀਂ ਲੱਗਣਾ ਚਾਹੁੰਦਾ, ਮੈਂ ਕ੍ਰੀਏਟਿਵ ਕਲਾਕਾਰ ਬੰਦਾ ਹੀ ਲੱਗਣਾ ਚਾਹੁੰਦਾ। ਤੇ ਪਰ ਉਹ ਹਟਿਆ ਨਹੀਂ, ਉਹਨੇ ਪੋਸਟਰ ਤੇ ਉਵੇਂ ਹੀ ਪਾਇਆ। ਪਰ ਉਹ ਐਂਡ ਤਾਈਂ ਜਾਂਦੇ ਜਾਂਦੇ ਜਦੋਂ ਫਿਲਮ ਰਿਲੀਜ਼ ਹੋਣੀ ਸੀ ਉਦੋਂ ਮੈਂ ਕਢਵਾਤਾ ਸੀ। ਮੈਂ ਕਿਹਾ ਯਾਰ ਉਹ ਦਸਤਖਤ ਕਰਨੇ ਹੁੰਦੇ ਆ ਤਾਂ ਮਨਦੀਪ ਇਕੱਲਾ ਹੀ ਕਰ ਦੂਗਾ, ਨਹੀਂ ਮੈਨੂੰ ਵੀ ਜਾਣਾ ਪਊਗਾ, 2 ਦਸਤਖਤ ਹੋਣੇ ਸੀ। ਮਨਦੀਪ ਉਹਦਾ ਭਰਾ, ਉਹ ਤੇ ਮੈਂ ਦੋਨੇ ਪ੍ਰੋਡਿਊਸਰ ਪਾਉਂਦੇ ਹੁੰਦੇ ਸੀ।
ਭਰਾ, ਹਾਂਜੀ, ਆਹ ਪੋਸਟਰ 'ਤੇ ਤੁਹਾਡਾ ਨਾਮ ਬਕਾਇਦਾ ਸੀ।
ਹਾਂ, ਤੇ ਬਾਕੀ ਬਠਿੰਡੇ ਵਾਲੇ ਬਾਈ ਫਿਲਮਸ ਵੀ ਮੇਰਾ ਰੱਖਿਆ ਹੋਇਆ ਨਾਮ ਆ, ਕਿਉਂਕਿ ਮੈਂ ਬਚਪਨ ਤੋਂ ਹੀ ਸੋਚਿਆ ਸੀ ਕਿ ਜਦੋਂ ਮੈਂ ਆਪਦਾ ਬੈਨਰ ਬਣਾਊਂਗਾ ਉਦੋਂ ਬਠਿੰਡੇ ਵਾਲੇ ਬਾਈ ਫਿਲਮਸ ਰੱਖੂੰਗਾ ਉਹਦਾ ਨਾਂ। ਤੇ ਉਹ ਪਰ ਜਦੋਂ ਦੀਪ ਚਲਾ ਗਿਆ ਤਾਂ ਉਹ ਮੈਨੂੰ ਦਿੱਤਾ ਨਹੀਂ ਉਹਦੇ ਭਰਾਵਾਂ ਨੇ। ਫਿਰ ਮੈਨੂੰ ਆ ਹਾਂ ਤੀਰੀ ਪੈ ਗਈ।
ਇਹ ਤਾਂ ਤੀਰੀ ਮਾਰ ਪੈ ਗਈ ਤੁਹਾਡੇ 'ਤੇ, ਇੱਕ ਦੀਪ ਗਿਆ, zora ਗਿਆ ਅਤੇ ਬਚਪਨ ਦਾ ਸੁਪਨਾ ਜਿਹੜਾ ਬੈਨਰ ਉਹ ਵੀ ਗਿਆ।
ਹਾਂ, ਬਠਿੰਡੇ ਵਾਲੇ ਬਾਈ ਵੀ ਗਿਆ। ਫਿਰ ਮੈਂ ਅਮਰਦੀਪ ਫਿਲਮਸ ਬਾਅਦ 'ਚ ਉਹ ਰੱਖਿਆ, ਮੈਂ ਉਹਨਾਂ ਨੂੰ ਕਿਹਾ ਪਰ ਉਹਨਾਂ ਨੇ ਮੈਨੂੰ ਦਿੱਤਾ ਨਹੀਂ ਨਾ। ਇਸ ਕਰਕੇ ਬੜਾ
ਹੁੰਦਾ ਜੀ,
ਬਹੁਤ ਦੁੱਖ ਨੇ ਬਸ।
ਕਿਉਂਕਿ ਦੀਪ ਨੇ ਉਸ ਸਮੇਂ ਤੁਹਾਡੀ ਬਾਂਹ ਫੜੀ ਜਦੋਂ ਤੁਹਾਡੇ ਨਾਲ ਕੋਈ ਨਹੀਂ ਖੜ੍ਹ ਰਿਹਾ ਸੀ,
ਹਾਂ, ਅਸੀਂ ਦੋਨੇ ਇੱਕ ਦੂਜੇ ਦੇ ਪੂਰਕ ਸੀਗੇ। ਦੀਪ ਨਾਲ ਵੀ ਕੋਈ ਫਿਲਮ ਨਹੀਂ ਸੀ ਬਣਾਉਂਦਾ।
ਪਹਿਲੀ ਫਿਲਮ ਫਲੋਪ ਹੋਣ ਤੋਂ ਬਾਅਦ।
ਹਾਂ, ਮੈਨੂੰ ਇੱਕ ਬੰਦਾ ਕਹਿੰਦਾ, ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ, ਮੈਂ ਇੱਕ ਬੰਦੇ ਦੀ ਫਿਲਮ ਦੇ ਡਾਇਲੌਗ ਪੰਜਾਬੀ 'ਚ ਲਿਖੇ ਸੀ ਤੇ ਇੱਕ ਗਾਣਾ ਲਿਖਿਆ ਸੀ ਉਹਦਾ, ਉਹਨੂੰ ਪੰਜਾਬੀ ਨਹੀਂ ਸੀ ਆਉਂਦੀ। ਮੈਨੂੰ ਕਹਿੰਦਾ ਵੀ ਤੁਸੀਂ ਕੀ ਕਰ ਰਹੇ ਹੋ? ਉਦੋਂ ਮੈਂ ਬੰਬੇ ਹੀ ਸੀ। ਮੈਂ ਕਿਹਾ ਜੀ ਮੈਂ ਦੀਪ ਸਿੱਧੂ ਨਾਲ ਫਿਲਮ ਕਰ ਰਿਹਾ। ਮੈਨੂੰ ਕਹਿੰਦਾ ਮਾਫ ਕਰਨਾ ਭਾਜੀ, ਦੀਪ ਸਿੱਧੂ ਦਾ ਤਾਂ ਕੋਈ ਪੋਸਟਰ ਨਾ ਦੇਖੇ, ਫਿਲਮ ਕੌਣ ਦੇਖੂਗਾ? ਮੈਂ ਕਿਹਾ ਕੋਈ ਗੱਲ ਨਹੀਂ, ਠੀਕ ਹੈ। ਮੇਰੇ ਹੱਥ 'ਚ ਕੱਪ ਸੀ ਚਾਹ ਦਾ, ਮੈਂ ਰੱਖ ਕੇ ਹੋਟਲ 'ਚ ਬੈਠੇ ਸੀ ਅਸੀਂ ਸਨ ਐਂਡ ਸੈਂਡ 'ਚ। ਮੈਂ ਕਿਹਾ ਓਕੇ। ਮੈਂ ਕਿਹਾ ਕਮਾਲ ਦੀ ਗੱਲ ਇਹ ਹੈ ਕਿ ਉਹਨੇ ਫਿਰ ਦੀਪ ਨਾਲ ਫਿਲਮ ਬਣਾਈ ਉਸੇ ਡਾਇਰੈਕਟਰ ਨੇ।
ਉਸੇ ਡਾਇਰੈਕਟਰ।
ਹਾਂ, ਇੰਨੇ ਮਤਲਬ ਲੋਕ ਹਲਕੇ ਨੇ,
ਆਪਣੀ ਜ਼ਬਾਨ ਤੇ ਵੀ ਨਹੀਂ ਖੜਿਆ ਬੰਦਾ।
ਫਿਰ ਉਹਨੂੰ ਆਖਿਆ ਜੋ ਜ਼ੋਰਾ ਉਹ ਨਾਂ ਬਣ ਗਿਆ ਦੀਪ ਦਾ। ਫਿਰ ਉਹ ਦੀਪ ਕੋਲੇ ਮਗਰ ਮੂਹਰੇ ਉਹਦੇ ਫਿਰੇ ਸਕ੍ਰਿਪਟ ਲੈ ਕੇ। ਦੀਪ ਨੂੰ ਮੈਂ ਦੱਸਤਾ ਸੀ, ਮੈਂ ਕਿਹਾ ਇਹਨੇ ਐਂ ਕਿਹਾ ਸੀਗਾ, ਪਰ ਦੀਪ ਕਈ ਗੱਲਾਂ 'ਚ ਸਾਊ ਸੀ ਉਹ, ਕਹਿੰਦਾ ਚਲੋ ਕੋਈ ਨਹੀਂ ਸਰ, ਇਹਨੇ ਕੰਮ ਕਰਨਾ, ਕੋਈ ਨਹੀਂ, ਇਹਦੀ ਸਕ੍ਰਿਪਟ ਇਹਦੇ ਨਾਲ ਕੋਈ ਨਹੀਂ, ਇਹਨੂੰ ਦੇਖਦੇ ਆਂਗੇ।
ਸਾਊ
ਲੋਕ ਜਾਣੀ ਇਦਾਂ ਦੇ ਨੇ, ਮਤਲਬ ਜਮਾਂ ਹੀ ਨਹੀਂ ਸੋ।
ਉਹ ਫਿਲਮ ਬਣੀ ਫਿਰ?
ਹਾਂ, ਬਣਾ ਲਈ ਸੀ ਫਿਲਮ ਉਹਨੇ।